रंगों की मस्ती में डूबे झूम रहे नर नारी, मार रहे सब एक दूजे को भर भर के पिचकारी।
ਜ਼ਿਲਾ ਹੁਸ਼ਿਆਰਪੁਰ ਦੇ ਪਿੰਡ ਬਸੀ ਗੁਲਾਮ ਹੁਸੈਨ ਦੇ ਪ੍ਰਾਚੀਨ ਸ਼੍ਰੀ ਸਿਧੇਸ਼ਵਰ ਮਹਾਂਦੇਵ ਮੰਦਿਰ ਵਿਖੇ ਮਹੰਤ ਉਦੈ ਗਿਰੀ ਜੀ ਦੀ ਅਗਵਾਈ ਵਿੱਚ ਸਮੂਹ ਸੰਗਤਾਂ ਵੱਲੋਂ ਫੁੱਲਾਂ ਦੇ ਨਾਲ ਹੋਲੀ ਖੇਡੀ ਗਈ। ਇਸ ਮੌਕੇ ਸੰਗਤਾਂ ਵੱਲੋਂ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਦੀ ਮਹਿਮਾ ਦਾ ਗੁਣਗਾਨ ਵੀ ਕੀਤਾ ਗਿਆ।
ਝੁਰਮਟ ਪਾ ਲਿਆ, ਝੁਰਮਟ ਪਾ ਲਿਆ, ਫਾਇਦਾ ਕੀ? ਝੁਰਮਟ ਪਾ ਲਿਆ। ਮਾੜਾ ਜਿਹਾ ਗੱਭੇ ਸਾਈਡ ਦੇ ਦਿਓ। ਹਾਂ ਭਾਜੀ, ਆ ਮਾੜਾ ਸਾਈਡ ਦੇ ਦਿਓ, ਸਾਈਡ। ਉਹ ਦੇਖੋ। ਬੇਟੇ।
ਫਿਰ 31 ਨੂੰ ਦੀਪਮਾਲਾ ਵੀ ਹੋਣੀ।
ਤੇ ਪਿਛਲੇ ਸਾਲ ਹੀ ਸਾਵਨ ਦੇ ਮਹੀਨੇ ਮਤਲਬ ਕਿ 1.25 ਲੱਖ ਰੁਦਰ ਯੱਗ ਵੀ ਹੋਇਆ ਸੀ। ਹਰ ਸਾਲ ਬਾਬਾ ਜੀ ਵੱਡੇ ਵੱਡੇ ਯੱਗ ਕਰਵਾ ਰਹੇ। ਹੁਣ ਨੈਕਸਟ ਈਅਰ ਫਿਰ ਵੀ ਸਾਨੂੰ ਦੇਖਣ ਨੂੰ ਮਿਲੂਗਾ ਇਸ ਤੋਂ ਵੀ ਵੱਡਾ ਲਕਸ਼ਮੀ ਨਾਰਾਇਣ ਯੱਗ ਹੋਰ ਪਿੰਡ ਦੇ ਨਾਲ।
होली खेलत है नंदलाल, धरती अंबर उड़े गुलाल, ये होली खेलत है। रंगों की मस्ती में डूबे झूम रहे नर नारी, मार रहे सब एक दूजे को भर भर के पिचकारी।
ਅੱਜ ਸੂਰਿਆ ਨਰਾਇਣ ਜੱਗ ਦਾ 14ਵਾਂ ਦਿਨ ਹੈ। 31 ਤਰੀਕ ਨੂੰ ਪੂਰਨ ਆਹੁਤੀ ਪਵੇਗੀ ਔਰ 1.25 ਕਰੋੜ ਆਹੁਤੀ ਪੂਰਨ ਹੋਣ ਤੋਂ ਬਾਅਦ ਪੂਰਨ ਆਹੁਤੀ ਪਏਗੀ ਤੇ ਉਸ ਤੋਂ ਬਾਅਦ ਲੰਗਰ ਜਿਹੜਾ ਹੈ ਉਹ ਚੱਲੇਗਾ। ਤੋ ਅੱਜ ਹੋਲੀ ਵੀ ਹੈ। ਮੈਂ ਆਪਣੇ ਵੱਲੋਂ, ਮਹਾਰਾਜ ਵੱਲੋਂ ਸਾਰਿਆਂ ਨੂੰ ਹੋਲੀ ਦੀ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਔਰ ਮਹਾਰਾਜ ਨੇ ਫੈਸਲਾ ਲਿਆ ਕਿ ਅਸੀਂ ਪਾਣੀ ਵੀ ਬਚਾਉਣਾ, ਹੋਲੀ ਵੀ ਖੇਲਣੀ ਹੈ ਤੇ ਫੁੱਲਾਂ ਦੇ ਨਾਲ, ਅੱਜ ਗੁਲਾਬ ਦੇ ਫੁੱਲਾਂ ਨਾਲ ਇੱਥੇ ਸਾਰੇ ਹੋਲੀ ਖੇਡ ਰਹੇ ਨੇ। ਮੈਂ ਆਪਣੇ ਵੱਲੋਂ ਔਰ ਸਾਰੀ ਸੰਗਤ ਵੱਲੋਂ ਸਾਰੇ ਦੇਸ਼ ਵਾਸੀਆਂ ਨੂੰ ਹੋਲੀ ਦੀ ਲੱਖ ਲੱਖ ਵਧਾਈ ਦਿੰਦਾ।
ਹਾਂਜੀ ਆਚਾਰਿਆ ਜੀ, ਕੀ ਨਾਮ ਹੈ ਤੁਹਾਡਾ?
मेरा नाम है जी गिरीश बडोला।
ਆਪਾਂ ਕਿਹੜੀ ਜਗ੍ਹਾ ਤੋਂ ਆਏ ਹੈਗੇ?
मैं हरिद्वार से हूँ, उत्तराखंड।
आज के इस यज्ञ के बारे में बताइए, आज के दिन के बारे में।
ये सूर्य नारायण का यज्ञ चल रहा है। भगवान सूर्य, ये नारायण जी के ही रूप हैं, भगवान विष्णु के रूप हैं, इन्हीं रूप में हम उपासना करते हैं भगवान की। और ये कोटि सूर्य नारायण यज्ञ के नाम से यज्ञ चल रहा है। इसमें 1 करोड़ आहुतियाँ, जो कि 21 दिन तक यज्ञ ने चलना है। और आज यज्ञ का 12वां, 13वां दिन, 14वां दिन है, 14वां दिन है। और इसमें नित्य लगभग 5.5 लाख आहुतियाँ दी जाती हैं। 150 ब्राह्मण इसमें आहुतियाँ देते हैं। सुबह 9 बजे से यज्ञ प्रारंभ होता है और 12 बजे तक, फिर 2 घंटे का विश्राम होता है, फिर 2 से 5 बजे तक यज्ञ चलता है। <clears throat> 5 बजे आरती होती है, जिसमें सभी क्षेत्र के और बड़े दूर दूर से श्रद्धालु आते हैं, परिक्रमा करते हैं। और इस बार विशेष रखा है स्वामी जी ने कि ब्राह्मण ही यज्ञ करेंगे। अन्य बहुत सारे यज्ञ यहाँ पे हुए हैं, रुद्र यज्ञ हुआ है और लक्ष्मी नारायण यज्ञ हुआ है, माँ भगवती गंगा का यज्ञ हुआ है। लगातार यहाँ पे यज्ञ चलते रहते हैं। इस बार ब्राह्मणों के द्वारा ये यज्ञ संपादित किया जा रहा है। और जो भी श्रद्धालु भक्तजन आते हैं तो वो उनको परिक्रमा करते हैं, क्योंकि जो भक्तजन आते हैं और बार बैठते थे, वो सुबह से शाम तक नहीं बैठ पाते थे, इसलिए ब्राह्मणों को नियुक्त किया गया है और भक्तजन परिक्रमा करते हैं। परिक्रमा का भी वही पुण्य होता है जो यज्ञ हवन आदि करने का होता है, क्योंकि यानि कानि च पापानि, जो भी हमारे रोग शोक संताप होते हैं, भगवान ने एक छोटा सा वो दिया है कि परिक्रमा कर लीजिए यज्ञ मंडप का, तो आप सभी की आपकी मनोकामनाएं पूर्ण होंगी और सभी रोग शोक संताप दूर होंगे।
ਪਿੰਡ ਬਸੀ ਗੁਲਾਮ ਹੁਸੈਨ ਵਿੱਚ ਮਹਾਰਾਜ ਉਦੈਗਿਰੀ ਜੀ ਮਹਾਰਾਜ ਵੱਲੋਂ ਬਹੁਤ ਵੱਡਾ ਯੱਗ ਸੂਰਜ ਨਾਰਾਇਣ ਜੀ ਦਾ ਇੱਥੇ ਆਹੂਤੀਆਂ, 1 ਕਰੋੜ ਆਹੂਤੀ ਹਵਨ ਹੋ ਰਿਹਾ ਹੈ, 1 ਕਰੋੜ ਆਹੂਤੀ ਪੈਣੀ ਹੈ। ਸੋ 31 ਤਰੀਕ ਨੂੰ 10 ਵਜੇ ਪੂਰਨ ਆਹੁਤੀ ਪੈਣੀ ਹੈ। ਸੋ ਸਭੀ ਹੁਸ਼ਿਆਰਪੁਰ ਵਾਸੀਆਂ ਨੂੰ ਨਿਵੇਦਨ ਹੈ ਕਿ ਵੱਧ ਚੜ੍ਹ ਕੇ ਇਹਦਾ ਲਾਭ ਲਵੋ ਤੇ ਇੱਥੇ ਪਹੁੰਚੋ। ਸੋ ਇਹ ਬਹੁਤ ਵੱਡਾ ਇੱਕ ਯੱਗ, ਬਹੁਤ ਵੱਡਾ ਉਪਰਾਲਾ ਗੁਰੂ ਮਹਾਰਾਜ ਵੱਲੋਂ ਕੀਤਾ ਗਿਆ ਹੈ। ਸੋ ਸਾਰਿਆਂ ਨੂੰ ਬੇਨਤੀ ਹੈ ਵੀ ਇਹਦਾ ਆਪਾਂ ਰਲ ਮਿਲ ਕੇ ਲਾਭ ਲਈਏ। ਧੰਨਵਾਦ।
ਹਾਂਜੀ ਅਨੁਰਾਗ ਜੀ, ਬਸੀ ਗੁਲਾਮ ਹੁਸੈਨ ਦੇ ਵਿੱਚ ਇਹ ਕਿੰਨਵਾਂ ਯੱਗ ਹੈਗਾ ਹੋ ਰਿਹਾ ਇਹ?
ਜਿੱਦਾਂ ਕਿ ਮੇਰੇ ਤੋਂ ਪਹਿਲਾਂ ਪਿੰਡ ਦੇ ਸਰਪੰਚ ਸ਼੍ਰੀ ਨਰਵੀਰ ਸਿੰਘ ਠਾਕੁਰ ਨੰਦੀ ਜੀ ਨੇ ਦੱਸਿਆ ਕਿ ਇੱਥੇ ਬਹੁਤ ਵੱਡਾ ਯੱਗ ਹੋ ਰਿਹਾ। 11 ਮਾਰਚ ਨੂੰ ਸ਼ੁਰੂ ਹੋਇਆ, 31 ਮਾਰਚ ਨੂੰ 10 ਵਜੇ ਪੂਰਨ ਆਹੁਤੀ ਪੈਣੀ, ਤਾਂ ਰੋਜ਼ 5 ਲੱਖ ਆਹੁਤੀਆਂ ਪੈ ਰਹੀਆਂ। ਇਹ ਜਿਹੜਾ ਯੱਗ ਹੈ, ਮਹਾਰਾਜ ਉਦੈਗਿਰੀ ਜੀ ਜਿਹੜੇ ਕਿ ਸਾਨੂੰ ਆਸ਼ੀਰਵਾਦ ਦੇ ਰਹੇ ਹੈ, ਉਹ ਕਰਵਾ ਰਹੇ ਹੈ। ਇਹੋ ਜਿਹੇ ਸਿੱਧ ਯੋਗੀ ਹੈ, ਉਹਨਾਂ ਦੀ ਤਪੱਸਿਆ ਦਾ ਸਦਕਾ, ਉਹਨਾਂ ਦੇ ਪੁਰਸ਼ਾਰਥ ਦਾ ਸਦਕਾ, ਉਹਨਾਂ ਦੇ ਸੰਕਲਪ ਕਾਰਨ ਹੀ ਇੰਨੇ ਵੱਡੇ ਆਯੋਜਨ ਹੁੰਦੇ ਹੈ। ਤਾਂ ਜਿਹੜਾ ਇਹ ਯੱਗ ਹੈ, ਇਹਦਾ ਮਕਸਦ ਇਹ ਹੈ ਕਿ ਸਭ ਜਗ੍ਹਾ ਅਮਨ ਚੈਨ ਰਵੇ, ਸਰਬ ਕਲਿਆਣ, ਸਭ ਦਾ ਭਲਾ ਹੋਵੇ। ਜਿਹੜੇ ਪੂਰੇ ਸੰਸਾਰ 'ਚ ਹੀ ਯੁੱਧ ਦੇ ਬੱਦਲ ਬੜੀ ਤੇਜ਼ੀ ਨਾਲ ਛਾ ਰਹੇ ਨੇ, ਉਹਨਾਂ ਤੋਂ ਨਿਜਾਤ ਮਿਲੇ, ਤਾਂ ਸਭ ਜਗ੍ਹਾ ਸ਼ਾਂਤੀ ਰਵੇ। ਤਾਂ ਤੁਸੀਂ ਹੁਣੀ ਵਰਮਾ ਜੀ ਪੁੱਛਿਆ ਇਹ ਕਿੰਨਵਾਂ ਯੱਗ ਹੈ। ਪਿਛਲੇ ਸਾਲ ਹੀ ਮਹਾਰਾਜ ਜੀ ਨੇ 1 ਕਰੋੜ ਆਹੁਤੀਆਂ ਵਾਲਾ ਸੂਰਜ ਨਾਰਾਇਣ ਯੱਗ ਕੀਤਾ ਸੀ। ਤਾਂ ਉਹਨਾਂ ਦਾ ਸੰਕਲਪ ਸੀ ਕਿ ਹੁਣ ਜਿਹੜਾ ਨਵਾਂ ਦੇਸੀ ਸਾਲ ਚੜ੍ਹਨਾ 13 ਅਪ੍ਰੈਲ ਜਾਂ 14 ਅਪ੍ਰੈਲ, ਉਹ ਤੋਂ ਪਹਿਲਾਂ ਪਹਿਲਾਂ ਇੱਕ ਯੱਗ ਹੋਰ ਕਰਨਾ। ਇਹ ਹੋਰ ਵੀ ਵਿਧੀ ਨਾਲ ਕਰ ਰਹੇ ਨੇ। ਯੱਗਸ਼ਾਲਾ 'ਚ ਪੂਰੇ ਵੇਦ 'ਚ ਜੋ ਵਰਣਨ ਹੈ, ਉਹਦੇ ਉਪਨਿਸ਼ਦਾਂ ਜੋ ਮੰਤਰ ਹੈ, ਉਹਦੇ ਮੁਤਾਬਕ ਆਹੁਤੀਆਂ ਪੈ ਰਹੀਆਂ ਨੇ। 150 ਵਿਦਵਾਨ ਹਰਿਦੁਆਰ ਤੋਂ ਆਏ ਹੋਏ ਨੇ, ਤਾਂ ਰੋਜ਼ ਉਹ ਆਹੁਤੀਆਂ ਪਾਉਂਦੇ ਨੇ, 9 ਤੋਂ 12, 2 ਤੋਂ 5, ਹਰ ਵੇਲੇ 24 ਘੰਟੇ ਲੰਗਰ ਚੱਲਦਾ। ਮੈਂ ਤਾਂ ਕਹਾਂਗਾ ਪਿੰਡ ਵਾਲੇ ਵੀ, ਹੁਸ਼ਿਆਰਪੁਰ ਵਾਲਿਆਂ ਦਾ ਵੀ ਬਹੁਤ ਹੀ ਕਿਸਮਤ ਚੰਗੀ ਹੈ ਕਿ ਇਹੋ ਜਿਹੇ ਮਹਾਰਾਜ ਦੇ ਇੱਥੇ ਚਰਨ ਪਏ ਤੇ ਇੰਨੇ ਵੱਡੇ ਆਯੋਜਨ ਪੂਰੇ ਮਨ ਨਿਸ਼ਕਾਮ ਭਾਵਨਾ ਨਾਲ ਇੱਥੇ ਕਰ ਰਹੇ ਨੇ।
ਅਸੀਂ ਦੇਖੋ ਜੱਗ ਚੱਲਦਾ ਹੁੰਦਾ ਆ, ਉਦੋਂ ਲੋਕੀ ਆਸੇ-ਪਾਸੇ ਪਰਿਕਰਮਾ ਬਹੁਤ ਕਰ ਰਹੇ ਹੁੰਦੇ, ਇਹਦਾ ਕੀ ਫਲ ਮਿਲਦਾ ਇਹਦਾ ਪਰਿਕਰਮਾ ਦਾ?
ਦੇਖੋ, ਜਿਹੜੀ ਯੱਗਸ਼ਾਲਾ ਬਣੀ ਹੈ, ਉਹਦੇ ਅੰਦਰ ਤਾਂ ਜਿੰਨੇ ਪੰਡਤ ਹੈਗੇ, ਵਿਦਵਾਨ ਹੈਗੇ, ਉਹ ਵੇਦਾਂ ਦੇ ਮੁਤਾਬਕ ਜੋ ਉੱਥੇ ਢੰਗ ਦੱਸਿਆ, ਉੱਥੇ ਆਹੁਤੀਆਂ ਪਾਉਂਦੇ ਨੇ ਤੇ ਜਿੰਨੇ ਵੀ ਸ਼ਰਧਾਲੂ ਹੈ, ਉਹ ਉਸ ਵੇਲੇ ਚਾਰੋਂ ਪਾਸੇ ਪਰਿਕਰਮਾ ਕਰਦੇ ਨੇ। ਇੱਕ ਤਾਂ ਉਹਦੇ ਨਾਲ ਵਾਤਾਵਰਨ ਸ਼ੁੱਧ ਹੁੰਦਾ, ਤਾਂ ਸਭ ਦਾ ਤਜਰਬਾ ਹੈਗਾ, ਸਭ ਦਾ ਅਨੁਭਵ ਹੈ। ਜਿੰਨੇ ਵੀ ਇੱਥੇ ਸ਼ਰਧਾਲੂ ਆਉਂਦੇ ਆ, ਤੀਵੀਆਂ ਆਦਮੀ, ਉਹ ਸਾਰੇ ਹੀ ਕਹਿੰਦੇ ਜਦ ਪਰਿਕਰਮਾ ਕਰਦੇ ਤੇ ਉਹਨਾਂ ਨੂੰ ਇੱਕ ਬਹੁਤ ਹੀ ਦਿਵਯ ਅਨੁਭੂਤੀ ਹੁੰਦੀ, ਇੱਕ ਆਨੰਦ ਮਹਿਸੂਸ ਹੁੰਦਾ।
ਹੁਣ ਤਾਂ ਸਾਇੰਸ ਵੀ ਅਪਰੂਵ ਕਰਦੀ ਹੈ, ਜੋ ਯੱਗ 'ਚ ਸਮੱਗਰੀ ਯੂਜ਼ ਹੁੰਦੀ ਹੈ, ਤਿਲ ਹੋ ਗਏ, ਚੌਲ ਹੋ ਗਏ, ਜੌਂ ਹੋ ਗਏ, ਦੇਸੀ ਘੀ ਹੋ ਗਏ, 150 ਟੀਨ ਤਾਂ ਦੇਸੀ ਘੀ ਦੇ ਲੱਗ ਰਹੇ ਨੇ, 60 ਕੁਇੰਟਲ ਤਿਲ ਲੱਗ ਰਹੇ ਨੇ ਕਾਲੇ। ਤੇ ਕਹਿੰਦੇ ਉਹਦੇ ਨਾਲ ਕਿ ਵਾਤਾਵਰਨ ਬਹੁਤ ਸ਼ੁੱਧ ਹੁੰਦਾ। ਇਹ ਨਹੀਂ ਕਿ ਸਿਰਫ ਜਿਹੜੀ ਨੀਅਰ ਵਿਸਿਨਿਟੀ 'ਚ, ਮਤਲਬ ਕਿ ਸੈਂਕੜਾ ਕਿਲੋਮੀਟਰ ਦੂਰ ਪੂਰੇ ਸ਼ਹਿਰ ਦਾ, ਪੂਰੇ ਪੰਜਾਬ ਦਾ ਵਾਤਾਵਰਨ 'ਚ ਜੋ ਸ਼ੁੱਧਤਾ ਆਉਂਦੀ, ਉਹ ਤਾਂ ਬਹੁਤ ਵਿਦਵਾਨ ਹੀ ਦੱਸ ਸਕਦੇ ਨੇ।
ਹਾਂਜੀ ਸਰ, ਕੀ ਨਾਂ ਜੀ ਆਪਣਾ?
ਹਰਸ਼ਵਿੰਦਰ ਸਿੰਘ ਪਠਾਨੀਆ।
ਸਾਨੂੰ ਇਸ ਯੱਗ ਬਾਰੇ ਦੱਸੋ ਕਿ ਪੰਜਾਬ ਦੇ ਵਿੱਚ ਕਿੰਨਵਾਂ ਯੱਗ ਇਹ ਹੋ ਰਿਹਾ ਜਾਂ ਹੋਰ ਕਿਤੇ ਹੋ ਰਿਹਾ ਜਾਂ ਨਹੀਂ ਹੋ ਰਿਹਾ?
ਇਸ ਤਰ੍ਹਾਂ ਦਾ ਯੱਗ ਜਿਹੜਾ ਹੈ, ਉਹ ਮਹਾਰਾਜ ਜੀ ਦੁਆਰਾ ਹੀ ਪਿਛਲੇ ਸਾਲ ਇੱਥੇ ਕਰਵਾਇਆ ਗਿਆ ਔਰ ਇਹ ਦੂਸਰਾ ਯੱਗ ਹੈ ਜੋ ਆਪਣੀ ਤਰ੍ਹਾਂ ਦਾ ਇਕਲੌਤਾ ਯੱਗ ਹੈ, ਸੂਰਜ ਨਾਰਾਇਣ ਯੱਗ, ਜੋ ਪੂਰੇ ਪੰਜਾਬ ਵਿੱਚ, ਮੈਂ ਕਹੂੰਗਾ ਪੂਰੇ ਨਾਰਥ ਇੰਡੀਆ ਵਿੱਚ ਇੱਕ ਤਰ੍ਹਾਂ ਦਾ ਇੱਕ ਯੱਗ ਜਿਹੜਾ ਮਹਾਰਾਜ ਜੀ ਵੱਲੋਂ ਇੱਥੇ ਆਯੋਜਿਤ ਕੀਤਾ ਜਾ ਰਿਹਾ ਹੈ।
ਅੱਜ ਹੋਲੀ ਦਾ ਤਿਉਹਾਰ ਵੀ
ਅੱਜ ਮਹਾਰਾਜ ਜੀ ਦੇ ਆਦੇਸ਼ ਅਨੁਸਾਰ ਇੱਥੇ ਫੁੱਲਾਂ ਦੀ ਹੋਲੀ ਖੇਲੀ ਜਾਏਗੀ ਔਰ ਸਾਰਿਆਂ ਨੂੰ ਤਿਲਕ ਲਗਾ ਕੇ ਹੋਲੀ ਦਾ ਜੋ ਤਿਉਹਾਰ ਹੈ, ਉਹਦਾ ਸੰਦੇਸ਼ ਦਿੱਤਾ ਜਾਏਗਾ ਕਿ ਸਾਰੇ ਇੱਕ ਦੂਜੇ ਨਾਲ ਮਿਲ ਜੁਲ ਕੇ ਰਹੀਏ ਤਾਂ ਕਿ ਅਮਨ ਭਾਈਚਾਰਾ ਹੋਰ ਫੈਲ ਸਕੇ। ਧੰਨਵਾਦ।
ਹਾਂਜੀ ਸਰ, ਕੀ ਨਾਂ ਜੀ ਆਪਣਾ?
ਹਰੀਸ਼ ਸ਼ਰਮਾ।
ਆਪਾਂ ਕਿੱਥੋਂ ਆਏ ਹੈਗੇ?
ਹੁਸ਼ਿਆਰਪੁਰ ਤੋਂ।
ਕੀ ਕਹਿਣਾ ਚਾਹੋਗੇ ਅੱਜ?
ਅਸੀਂ ਇਹੀ ਕਹਾਂਗਾ ਮੈਂ ਕਿ ਅਸੀਂ ਸਾਰੇ ਬਹੁਤ ਭਾਗਸ਼ਾਲੀ ਹਾਂ ਕਿ ਸਵਾਮੀ ਉਦੈਗਿਰੀ ਮਹਾਰਾਜ ਜੀ ਦੇ ਇਹ ਤਤਵਾਧਾਨ ਤੇ ਜੋ ਵੀ ਇਹ ਜਗ ਸੂਰਜ ਨਾਰਾਇਣ ਭਗਵਾਨ ਦਾ ਜਗ ਚੱਲ ਰਿਹਾ ਹੈ, ਜਿਹੜਾ ਕਿ ਸਾਰੇ ਸੰਸਾਰ ਦੇ ਵਿੱਚ ਅਮਨ ਭਾਈਚਾਰਾ ਨੂੰ ਜਿਹੜਾ ਕਾਇਮ ਰੱਖਣ ਲਈ ਕੀਤਾ ਜਾ ਰਿਹਾ ਹੈ। ਅਸੀਂ ਕਹਾਂਗੇ ਕਿ ਇਹ ਇਹਨਾਂ ਦੀ, ਸਵਾਮੀ ਜੀ ਦੀ ਸਾਡੇ ਤੇ ਅਪਾਰ ਕਿਰਪਾ ਹੈ, ਜਿਹੜਾ ਇਹੋ ਜਿਹਾ ਮੌਕਾ ਸਾਨੂੰ ਸਾਰਿਆਂ ਨੂੰ ਦਿੱਤਾ ਹੈ ਕਿ ਅਸੀਂ ਇਹਨਾਂ ਦੇ ਦਰਸ਼ਨ ਕੀਤੇ। ਔਰ ਇਹ ਜਿਹੜਾ ਯੱਗ ਹੈ, ਇਹਦੀ ਪੂਰਨ ਆਹੂਤੀ ਜੋ ਹੈ 31 ਮਾਰਚ ਨੂੰ ਹੋਏਗੀ। ਔਰ ਸਾਰਿਆਂ ਨੂੰ ਇਹੀ ਸਾਡੇ ਵੱਲੋਂ ਅਪੀਲ ਹੈ ਕਿ ਸਾਰੇ ਇੱਥੇ ਹੁੰਮ ਹੁਮਾ ਕੇ ਪਹੁੰਚੋ ਤੇ ਸਵਾਮੀ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ।
ਹਾਂਜੀ ਮੈਡਮ, ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਦੀਪਿਕਾ ਪਲਾਹਾ।
ਇਹਨਾਂ ਯੱਗੇ ਬਾਰੇ ਸਾਨੂੰ ਕੋਈ ਦੱਸੋ ਕਿ ਕਿਹੜੇ ਕਿਹੜੇ ਯੱਗੇ ਇੱਥੇ ਮਹਾਰਾਜ ਜੀ ਦੇ ਤਤਵਾਧਾਨ ਦੇ ਵਿੱਚ ਹੋਏ ਆ?
2016 ਤੋਂ ਲੈ ਕੇ 2024 ਤੱਕ, ਜਿੱਦਾਂ ਕਿ ਹਰ ਸਾਲ ਵਿੱਚ ਇੱਕ ਵੱਡਾ ਯੱਗ ਹੁੰਦਾ ਹੈ। ਤੇ ਇੱਥੇ ਬਗਲਾਮੁਖੀ ਯੱਗ, ਸੂਰਜ ਨਾਰਾਇਣ ਯੱਗ ਲਾਸਟ ਟਾਈਮ ਹੋਇਆ ਸੀ, ਉਸ ਤੋਂ ਪਹਿਲਾਂ ਗੰਗਾ ਯੱਗ, ਲਕਸ਼ਮੀ ਨਾਰਾਇਣ ਯੱਗ, ਰੁਦਰ ਯੱਗ ਤੇ ਪਿਛਲੇ ਸਾਲ ਹੀ ਸਾਵਨ ਦੇ ਮਹੀਨੇ ਮਤਲਬ ਕਿ 1.25 ਲੱਖ ਰੁਦਰ ਯੱਗ ਵੀ ਹੋਇਆ ਸੀ। ਹਰ ਸਾਲ ਬਾਬਾ ਜੀ ਵੱਡੇ ਵੱਡੇ ਯੱਗ ਕਰਵਾ ਰਹੇ। ਹੁਣ ਨੈਕਸਟ ਈਅਰ ਫਿਰ ਵੀ ਸਾਨੂੰ ਦੇਖਣ ਨੂੰ ਮਿਲੂਗਾ ਇਸ ਤੋਂ ਵੀ ਵੱਡਾ ਲਕਸ਼ਮੀ ਨਾਰਾਇਣ ਯੱਗ, ਹੋਰ ਕੁੰਡ ਦੇ ਨਾਲ ਵੱਡੇ।